ਲੋਕ ਸਭਾ ਚੋਣਾਂ ਭਾਵੇਂ ਕਿ 1 ਜੂਨ ਨੂੰ VOTING ਜਿਹੜੀ ਮੁਕੰਮਲ ਹੋ ਚੁੱਕੀ ਸੀ, ਜਿਹੜੀਆਂ EVM ਮਸ਼ੀਨਾਂ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਬੰਦ ਹੋਈ ਆ, ਕਿਉਂਕਿ ਨਾਭਾ ਦੇ ਗੱਲ ਕਰੀਏ ਨਾਭਾ ਹਲਕੇ ਦਾ, ਉੱਥੋਂ ਡਾਕਟਰ ਧਰਮਵੀਰ ਗਾਂਧੀ ਨੇ ਜਿਹੜੇ ਲੋਕ ਸਭਾ ਪਟਿਆਲਾ ਤੋਂ ਜਿਹੜੀ VOTING Nabha ਹਲਕੇ ਦੀ ਹੋਈ ਆ, ਉਹ ਜਿਹੜੀ ਮਸ਼ੀਨਾਂ ਦੇ ਵਿੱਚ ਕਿਸਮਤ ਬੰਦ ਆ ਉਮੀਦਵਾਰਾਂ ਦੀ, ਉਹ ITI Patiala ਦੇ ਵਿੱਚ ਮਸ਼ੀਨਾਂ ਨੇ ਜਿਹੜੀਆਂ ਇੱਥੇ ਗਿਣਤੀ ਹੈ ਜਿਹੜੀ 8 ਵਜੇ ਸਵੇਰੇ ਸ਼ੁਰੂ ਹੋ ਜਾਣੀ ਆ। ਤੁਹਾਨੂੰ ਇੱਕ ਵਾਰ ਪ੍ਰਬੰਧ ਦਿਖਾ ਦਿੰਦੇ ITI ਦੇ, ਕਿਸ ਤਰ੍ਹਾਂ ਜਿਹੜੀ Punjab ਪੁਲਿਸ ਚੌਕਸ ਖੜੀ ਦਿਖਾਈ ਦੇ ਰਹੀ ਆ, ਚੱਪੇ ਚੱਪੇ ਤੇ ਫੋਰਸ ਤੈਨਾਤ ਕੀਤੀ ਹੋਈ ਆ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਕਿਉਂਕਿ ਬਹੁਤ ਕੀਮਤੀ ਚੀਜ਼ ਆ ਜੋ ਕਿਸਮਤ ਅਜ਼ਮਾਏਗੀ। ਕੱਲ੍ਹ ਨੂੰ ਕਿਸਮਤ ਬੰਦ ਆ ਜਿਹੜੀ ਉਮੀਦਵਾਰਾਂ ਦੀ EVM ਮਸ਼ੀਨਾਂ ਦੇ ਵਿੱਚ ਆ, ਕਿਉਂ ਪੁਲਿਸ ਦਾ ਪਹਿਰਾ ਬੜਾ ਸਖਤ ਨਜ਼ਰ ਆ ਰਿਹਾ। ਤੁਹਾਨੂੰ ਅਸੀਂ ਦਿਖਾ ਰਹੇ ਹਾਂ, 4 ਤੋਂ 5 ਮੁਲਾਜ਼ਮ ਨੇ ਹੱਥ ਵਿੱਚ ਡੰਡਾ। ਕਹਿੰਦੇ ਜਦੋਂ Punjab ਪੁਲਿਸ ਦੇ ਹੱਥ ਵਿੱਚ ਡੰਡਾ ਦੀਂਦਾ ਤਾਂ ਜਿਹੜਾ ਸਾਹਮਣੇ ਕੋਈ ਸ਼ਰਾਰਤੀ ਅਨਸਰ ਆਉਂਦਾ, ਉਹ ਦੇਖ ਕੇ ਕੰਧ ਟੱਪਦਾ ਜਾਂ ਸੜਕ ਤੇ ਦੌੜਦਾ ਨਜ਼ਰ ਆਉਂਦਾ। ਗੱਲਬਾਤ ਕਰਾਂਗੇ ਅਸੀਂ Punjab ਪੁਲਿਸ ਦੇ ਅਧਿਕਾਰੀਆਂ ਦੇ ਨਾਲ। ਕਿਸ ਤਰ੍ਹਾਂ ਦੇਖਦੇ ਹੋ, ਬੜੀ ਸਖਤ ਡਿਊਟੀ ਹੈ ਇਸ ਵਾਰ, ਗਰਮੀ ਬਹੁਤ ਜ਼ਿਆਦਾ ਵੇਖਣ ਨੂੰ ਮਿਲੀ।
ਇਹ ਮਿਤੀ 1/6/2024 ਨੂੰ ਇਲੈਕਸ਼ਨ ਹੋਏ ਸੀ, ਉਹਨਾਂ ਸੰਬੰਧੀ ਇੱਥੇ ਮਸ਼ੀਨਾਂ ਪਈਆਂ ਨੇ, ਸਟਰੋਂਗ ਰੂਮ ਬਣਾਇਆ ਗਿਆ, ਉਹਦੇ ਸੰਬੰਧੀ ਸਿਕਿਉਰਿਟੀ ਲੱਗੀ ਹੋਈ ਹੈ। ਸਿਕਿਉਰਿਟੀ ਵੱਲੋਂ ਸਿਕਿਉਰਿਟੀ ਦੇ ਤੌਰ 'ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਅਤੇ ਕੱਲ੍ਹ ਨੂੰ ਉਹਨਾਂ ਦੀ ਮਤਲਬ ਕਿ ਕਾਊਂਟਿੰਗ ਹੈ 4 ਤਰੀਕ ਨੂੰ ਅਤੇ ਉਹ ਤੋਂ ਬਾਅਦ ਅੱਗੇ।
ਬਿਲਕੁਲ ਅਮਰੀਕ ਸਿੰਘ ਜੀ, ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਵੀ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਈ ਆ, ਡਿਊਟੀ ਵੀ ਬੜੀ ਸਖਤ ਆ। Punjab ਪੁਲਿਸ ਦੀ ਸਭ ਤੋਂ ਡਿਊਟੀ ਕਹਿੰਦੇ ਕਿਤੇ ਨਾ ਕਿਤੇ ਸਖਤ ਦੇਖਣ ਨੂੰ ਮਿਲਦੀ ਆ।
ਹਾਂਜੀ, ਐਤਕੀ ਗਰਮੀ ਬਹੁਤ ਜ਼ਿਆਦਾ ਹੈ, ਪਾਰਾ ਵੀ 50 ਦੇ ਗੇੜ 'ਚ ਆ ਗਿਆ ਅਤੇ ਉਹਨੂੰ ਦੇਖਦੇ ਹੋਏ, ਗਰਮੀ ਨੂੰ ਦੇਖਦੇ ਹੋਏ ਵੈਸੇ ਪ੍ਰਬੰਧ ਵੀ ਵਧੀਆ ਕਰੇ ਹੋਏ ਨੇ ਸਰਕਾਰ ਨੇ, ਪਾਣੀ ਪੂਣੀ ਵਧੀਆ ਕਰਿਆ ਹੋਇਆ ਅਤੇ ਬਾਕੀ ਠੀਕ ਹੈ, ਡਿਊਟੀ ਦੇ ਰਹੇ ਹਾਂ ਜੀ।
ਕੱਲ੍ਹ ਨੂੰ ਆ ਰਹੇ ਨੇ ਫਿਰ ਉਮੀਦਵਾਰ, ਮੁੱਛਾਂ ਨੂੰ ਤੌ ਦੇ ਕੇ ਆ ਰਹੇ ਨੇ, ਕਿਹਦੀ ਕਿਸਮਤ ਖੁੱਲ੍ਹਣੀ ਹੈ, ਕਿਹਦੀ ਉੱਥੀ।
ਬਿਲਕੁਲ ਸਰ, ਕੱਲ੍ਹ ਨੂੰ ਨੀਅਰ ਅਬਾਊਟ 11-12 ਵਜੇ ਦੇ ਗੇੜ 'ਚ ਪਤਾ ਲੱਗ ਜੂਗਾ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ, ਕਿਹੜੀ ਪਾਰਟੀ ਅੱਗੇ ਜਾ ਰਹੀ ਹੈ ਅਤੇ ਕਰੀਬ 2 ਵਜੇ ਤੱਕ ਕਲੀਅਰ ਹੋ ਜਾਊਗਾ ਸਾਰਾ।
ਵਰਦੀ ਰੋਜ਼ ਬਦਲਣੀ ਪੈਂਦੀ ਹੈ ਗਰਮੀ 'ਚ ਕਿ ਦੋ ਦੋ ਦਿਨ ਰੱਖਦੇ ਹੋ?
ਸਰ, ਰੋਜ਼ ਹੀ ਬਦਲਣੀ ਪੈਂਦੀ ਹੈ।
ਬਹੁਤ ਔਖਾ ਗਰਮੀ 'ਚ।
ਗਰਮੀ ਔਖਾ ਹੈ। ਹਾਂਜੀ।
ਪਰ ਜਿਹੜੇ ਲੋਕ ਹੁੰਦੇ ਨੇ ਉਹ ਫੇਰ ਵੀ ਕਿਤੇ ਨਾ ਕਿਤੇ ਪੁਲਿਸ ਬਾਰੇ ਮਾੜੇ ਨਜ਼ਰੀਏ ਨਾਲ ਵੇਖਦੇ ਨੇ, ਪਰ ਪੁਲਿਸ ਦੀ ਜਿਹੜੀ ਡਿਊਟੀ ਬੜੀ ਸਖਤ ਆ ਕਿਤੇ ਨਾ ਕਿਤੇ।
ਬਿਲਕੁਲ ਸਰ, ਬਿਲਕੁਲ। ਹਾਂ,
ਹਰ ਗੱਲ ਕਹਿੰਦੇ Punjab ਪੁਲਿਸ ਦੇ ਉੱਪਰ ਢੁਕਦੀ ਆ, ਪ੍ਰਬੰਧ ਕਰਦੀ ਆ, ਇਸ ਤਰ੍ਹਾਂ ਕਰਤਾ, ਜੇ ਨਹੀਂ ਕਰਦੀ ਤਾਂ ਇਸ ਤਰ੍ਹਾਂ ਕਰਤਾ, ਲੱਗਦਾ ਨਹੀਂ ਕਿਤੇ?
ਬਿਲਕੁਲ ਸਰ, ਬਿਲਕੁਲ ਜੀ। ਹੁਣ ਆਪਾਂ ਰੋਕ ਤਾਂ ਸਕਦੇ ਨਹੀਂ ਪਬਲਿਕ ਨੂੰ ਵੀ, ਜੋ ਵੀ ਹੈਗਾ, ਪਰ ਡਿਊਟੀ ਬਹੁਤ ਸਖਤ ਹੈ ਜੀ। ਇੱਕ ਗਰਮੀ ਬਹੁਤ ਪੈ ਰਹੀ ਹੈ।
ਆ ਬਿਲਕੁਲ, ਭਾਵੇਂ ਕਿ ਪਹਿਲੇ ਗੇੜ ਦੀਆਂ ਜਿਹੜੀਆਂ ਚੋਣਾਂ ਸੀਆਂ ਉਹ 19 ਅਪ੍ਰੈਲ ਦੀ ਪਹਿਲੇ ਗੇੜ ਦੀ ਚੋਣ ਸੀ, ਆਖਰੀ ਗੇੜ ਸੀ ਜਿਹੜਾ ਪੰਜਾਬ ਸੱਤਵਾਂ ਗੇੜ ਸੀ, 1 ਜੂਨ ਨੂੰ ਵੋਟਾਂ ਪਈਆਂ ਨੇ, ਪਰ ਗਰਮੀ ਬਹੁਤ ਜ਼ਿਆਦਾ, ਜਿਸ ਤੋਂ ਸਭ ਤੋਂ ਵੱਡੀ ਮੁਸ਼ਕਲ ਦਾ ਜਿਹੜਾ ਸਾਹਮਣਾ ਦੇਖਣ ਨੂੰ ਮਿਲਿਆ ਉਹ Punjab ਪੁਲਿਸ ਨੂੰ ਮਿਲਿਆ, ਕਿਉਂਕਿ ਗਰਮੀ ਜਿਹੜੀ ਵਰਦੀ ਇਹਨਾਂ ਦੀ ਕਹਿੰਦੇ ਰੋਜ਼ਾਨਾ ਧੋ ਕੇ ਸਾਨੂੰ ਡੇਲੀ ਯੂਜ਼ ਕਰਨੀ ਪੈ ਰਹੀ ਹੈ। ਪਰ ਇਸ ਵਾਰ ਵੱਖਰੀ ਜਿਹੜਾ ਟੈਂਪਰੇਚਰ ਆ ਉਹ ਵੀ 55, 50, 48, 49, 50 ਦੇ ਲਗਭਗ ਜਿਹੜਾ ਰਿਹਾ, ਪਰ ਜਿਹੜੀ ਕਿਸਮਤ ਆ ਹੁਣ ਉਹ ਇੰਨੀ ਗਰਮੀ ਦੇ ਵਿੱਚ ਠੰਡੀਆਂ ਮਸ਼ੀਨਾਂ ਏਸੀ ਦੇ ਵਿੱਚ ਪਈਆਂ ਨੇ, ਕਿਉਂ ਵੋਟਾਂ ਗਰਮੀ 'ਚ ਪਈਆਂ ਨੇ ਤੇ ਜਿਹੜੀਆਂ ਮਸ਼ੀਨਾਂ ਨੇ ਹੁਣ ਉਹ ਏਸੀ ਦੇ ਵਿੱਚ ਨੇ। ਏਸੀ ਦੇ ਵਿੱਚੋਂ ਠੰਡਕ ਦੇ ਵਿੱਚੋਂ ਜਿਹੜੀ ਕਿਸਮਤ ਉਮੀਦਵਾਰਾਂ ਦੀ ਹੁਣ ਬਾਹਰ ਕੱਲ੍ਹ ਨੂੰ 8 ਵਜੇ ਆਊਗੀ। ਦੇਖਾਂਗੇ ਕਿਹੜੇ ਲੱਡੂ ਵੰਡਣਗੇ ਜਾਂ ਬਰਫੀ ਵੰਡਣਗੇ, ਜਾਂ ਜਿਹੜੇ ਘਰਾਂ 'ਚ ਜਾ ਕੇ ਵੀ ਬੈਠ ਜਾਣਗੇ, ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਊ ਉਹ ਸ਼ਰਮਿੰਦੇ ਹੋ ਕੇ ਜ਼ਰੂਰ ਕਿਤੇ ਨਾ ਕਿਤੇ ਜਾਣਗੇ, ਕਿਉਂ ਲੋਕਾਂ ਨੇ ਜਿਹੜਾ ਫਤਵਾ ਦੇਣਾ ਉਹ ਕੰਮਾਂ ਨੂੰ ਦੇਣਾ, ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਹੁਣ ਕੀ ਕਰਨਗੀਆਂ, ਕੀ ਲੋਕਾਂ ਦੀ ਡਿਮਾਂਡ ਸੀ, ਉਹ ਸਾਰਾ ਕੱਲ੍ਹ ਨੂੰ ਸ਼ੀਸ਼ੇ ਵਾਂਗ ਸਾਹਮਣੇ ਆ ਜਾਣਾ। ਪਟਿਆਲਾ ਤੋਂ ਹਰਮੀਤ ਸਿੰਘ ਮਾਨ।